ਮੈਂ ਹਾਂ ਤੁਹਾਡੇ ਨਾਲ ਸਲੋਨੀ ਗਿੱਲ। ਜਿੱਥੇ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਦਿਹਾੜੇ ਨੂੰ ਲੈ ਕੇ ਸੰਗਤਾਂ ਵਿੱਚ ਵਿਦੇਸ਼ਾਂ ਵਿਦੇਸ਼ਾਂ ਵਿੱਚ ਬਹੁਤ ਹੀ ਉਤਸ਼ਾਹ ਤੇ ਚਾਅ ਹੈ, ਉੱਥੇ ਹੀ ਕੱਲ੍ਹ ਜਿੱਥੇ ਕਿ ਨਗਰ ਕੀਰਤਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਗੁਰਦੁਆਰੇ ਤੋਂ ਕੱਢਿਆ ਗਿਆ ਸੀ, ਉੱਥੇ ਹੀ ਇਸ ਖੁਸ਼ੀਆਂ ਨੂੰ ਬਰਕਰਾਰ ਰੱਖਦੇ ਹੋਏ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਗੁਰਦੁਆਰੇ ਦੇ ਮੁੱਖ ਸੇਵਾਦਾਰ ਲਖਵਿੰਦਰ ਸਿੰਘ ਜੀ ਵੱਲੋਂ ਉੱਥੇ ਹੀ ਅੱਜ ਗੁਰਮਤਿ ਸਮਾਗਮ ਵੀ ਕਰਵਾਏ ਜਾ ਰਹੇ ਨੇ, ਕੀਰਤਨ ਚੱਲ ਰਹੇ ਨੇ, ਸੰਗਤਾਂ ਇਸ ਟਾਈਮ ਮੌਜੂਦ ਨੇ। ਬਹੁਤ ਹੀ ਸੋਹਣਾ ਦ੍ਰਿਸ਼ ਹੈ, ਅਲੌਕਿਕ ਦ੍ਰਿਸ਼ ਹੈ। ਸੰਗਤਾਂ ਦਰਸ਼ਨ ਕਰਨ ਆਈਆਂ ਨੇ। ਸੰਗਤਾਂ ਜਿੱਥੇ ਕਿ ਬਹੁਤ ਹੀ ਹੁੰਮ ਹੁਮਾ ਕੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਦਿਹਾੜੇ ਨੂੰ ਬਹੁਤ ਹੀ ਮੁੱਖ ਰੱਖਦੇ ਹੋਏ ਬਹੁਤ ਹੀ ਚਾਅ ਉਤਸ਼ਾਹ ਨਾਲ ਇੱਥੇ ਦਰਸ਼ਨ ਦੇ ਲਈ ਆਏ ਨੇ। ਉੱਥੇ ਹੀ ਰਾਗੀ ਵੀਰਾਂ ਵੱਲੋਂ ਕੀਰਤਨ ਕੀਤੇ ਜਾ ਰਹੇ ਨੇ। ਬਹੁਤ ਹੀ ਸੋਹਣਾ ਦ੍ਰਿਸ਼, ਸੰਗਤਾਂ ਬਹੁਤ ਹੀ ਖੁਸ਼ੀ ਤੇ ਉਤਸ਼ਾਹ ਦੇ ਨਾਲ ਜਿੱਥੇ ਇਸ ਟਾਈਮ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵਿੱਚ ਮੌਜੂਦ ਨੇ ਤੇ ਸੰਗਤਾਂ ਵਿੱਚ ਜਿੱਥੇ ਬਹੁਤ ਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੇ ਸੰਗਤਾਂ ਇਸ ਟਾਈਮ ਮੌਜੂਦ ਨੇ ਤੇ ਆਪਣੇ ਆਪਣੇ ਮਨ ਦੇ ਖੁਸ਼ੀ ਉਤਸ਼ਾਹ ਦੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਬਹੁਤ ਹੀ ਧੂਮ-ਧਾਮ ਤੇ ਉਤਸ਼ਾਹ ਨਾਲ ਮਨਾਏ। ਕੋਈ ਭਾਵਨਾ ਦੇਖਣ ਨੂੰ ਮਿਲ ਰਹੀ ਹੈ। ਸੇਵਾ ਕੀਤੀ ਜਾ ਰਹੀ ਹੈ ਲੰਗਰ ਦੀ, ਪ੍ਰਸ਼ਾਦੇ ਦੀ ਸੇਵਾ ਕੀਤੀ ਜਾ ਰਹੀ ਹੈ ਬੀਬੀਆਂ ਭੈਣਾਂ ਵੱਲੋਂ। ਬਹੁਤ ਹੀ ਉਤਸ਼ਾਹ ਹੈ ਬੀਬੀਆਂ ਭੈਣਾਂ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦਿਹਾੜੇ ਨੂੰ ਲੈ ਕੇ ਬਹੁਤ ਹੀ ਉਤਸ਼ਾਹ ਨਾਲ ਸੇਵਾ ਕੀਤੀ। ਦੇਖਿਆ ਜਾਵੇ ਬੱਚੀਆਂ ਵੀ ਬਹੁਤ ਹੀ ਸੋਹਣੀ ਸੇਵਾ ਕਰ ਰਹੀਆਂ, ਬਹੁਤ ਹੀ ਪਿਆਰੀਆਂ ਬੱਚੀਆਂ ਜੋ ਕਿ ਪ੍ਰਸ਼ਾਦੇ ਦੀ ਸੇਵਾ ਕਰ ਰਹੀ ਹੈ। ਬਹੁਤ ਹੀ
ਭਗਵਾਨ ਸਾਨੂੰ। ਅਸੀਂ ਸ਼ਰ੍ਹਾ ਇਸਲਾਮ ਨੂੰ ਜਾਣਦੇ ਹਾਂ।
ਅਸੀਂ ਸ਼ਰ੍ਹਾ ਇਸਲਾਮ ਨੂੰ ਜਾਣ।
ਆਪ ਰੂਪ ਆ ਧੰਨ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਨੂੰ ਮਾਰਨ ਲਈ ਜਦੋਂ ਇਹਨਾਂ ਦੀ ਗੱਲ ਨਾ ਮੰਨੀ ਗਈ, ਹੁਣ ਪੱਥਰ ਲੈ ਕੇ ਮਾਰਨ ਲਈ ਤੁਰੇ ਨੇ ਪੂਰੇ ਸ਼ਹਿਰ ਨੂੰ ਕਿਵੇਂ ਕੋਲ ਬੁਲਾ ਕੇ ਲੈ ਕੇ ਸੰਗਸਾਰ। ਹੁਣ ਸਤਿਗੁਰੂ ਜੀ ਨੇ ਆਏ ਨੇ ਮਾਰ ਭਾਈ ਮਰਦਾਨਾ ਦੇ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਜਿਵੇਂ ਸਜ਼ਾ ਦੇਣ ਲਈ ਕਾਜੀ ਵੱਲੋਂ ਫਤਵਾ ਜਾਰੀ ਕੀਤਾ ਗਿਆ ਹਾਰੂਨ ਰਸ਼ੀਦ ਬਾਦਸ਼ਾਹ ਤੇ ਜਿਵੇਂ ਇਹ ਰੁਕਨਦੀਨ ਕਾਜੀ ਸਤਿਗੁਰੂ ਜੀ ਨੂੰ ਮਾਰਨ ਲਈ ਉਹਦਾ ਜਿਹੜਾ ਫਤਵਾ ਇਹਨਾਂ ਵੱਲੋਂ ਦਿੱਤਾ ਗਿਆ, ਉਸ ਵੇਲੇ ਦਾ ਵਰਣਨ ਢਾਡੀ ਜਥਾ ਇਹ ਬਿਆਨ ਕਰਦਾ।
ਤਾਈਂ ਕੋਲ ਸਦਵਾਇਆ।
ਬਹਾਦਰ ਸਿਮਰਿਏ ਕਰ ਨੌ ਨਿਧ ਆਵੇ ਤਾਂ ਸਾਥਾਂ ਹੀ ਹੋਏ ਸਹਾਇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਥਾਂ ਹੀ ਹੋਏ ਸਹਾਇ। ਦਸਾਂ ਪਾਤਸ਼ਾਹ ਦਾ ਧਿਆਨ ਕਰਕੇ ਖਾਲਸਾ ਬੋਲੋ ਜੀ। ਪੰਜ ਪਿਆਰੇ ਚੌਂ ਸਾਹਿਬਜ਼ਾਦੇ, 40 ਮੁਕਤੇ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਖਵਾਈ, ਅਣਡਿੱਠ ਕਿਰਤਾਂ ਪਿਆਰਿਆਂ। ਸੱਚੇ ਅਰਜ ਕਮਾਈ ਦਾ ਧਿਆਨ ਕਰਕੇ ਖਾਲਸਾ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਤੁਹਾਡੇ ਵੱਲੋਂ ਨਗਰ ਕੀਰਤਨ ਵੀ ਕੱਢਿਆ ਗਿਆ ਤੇ ਹੁਣ ਗੁਰਮਤਿ ਸਮਾਗਮ ਵੀ ਕਰਾਏ ਗਏ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਸੰਗਤਾਂ ਦੇ ਸਹਿਯੋਗ ਨਾਲ ਇਸ ਵੇਲੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਮਹਾਰਾਜ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਮਨਾਉਂਦਿਆਂ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਪੂਤਨਪੁਰ ਵਿਖੇ ਦੂਸਰਾ ਸਾਲਾਨਾ ਨਗਰ ਕੀਰਤਨ ਕੱਢਿਆ ਗਿਆ ਤੇ ਅੱਜ ਸੰਗਤਾਂ ਦੇ ਸਹਿਯੋਗ ਨਾਲ ਗੁਰਮਤਿ ਸਮਾਗਮ ਹੋਏ ਹਨ, ਜਿਸ ਵਿੱਚ ਰਾਗੀ ਜਥੇ ਭਾਈ ਹਰਜੀਤ ਸਿੰਘ, ਢਾਡੀ ਜਥਾ ਭਾਈ ਗੁਰਪ੍ਰੀਤ ਸਿੰਘ ਭੰਗੂ ਜੀ ਨੇ ਸਟੇਜ ਤੇ ਸਮੂਹ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ।
ਹੋਰ ਕੀ ਕਹਿਣਾ ਚਾਹੋਗੇ? ਬਹੁਤ ਵੱਡਾ ਉਪਰਾਲਾ ਹੈ। ਪੂਤਨਪੁਰੇ ਵਿੱਚ ਪਹਿਲੇ ਕਦੀ ਇਸ ਤਰ੍ਹਾਂ ਦਾ ਉਪਰਾਲਾ ਨਹੀਂ ਕੀਤਾ ਗਿਆ, ਚਾਹੇ ਉਹ ਨਗਰ ਕੀਰਤਨ ਨੂੰ ਲੈ ਕੇ ਹੋ ਜਾਏ ਜਾਂ ਗੁਰਮਤਿ ਸਮਾਗਮਾਂ ਨੂੰ ਲੈ ਕੇ ਹੋ ਜਾਏ। ਬਹੁਤ ਅੱਛੀ ਲਗਨ ਨਾਲ ਤੁਸੀਂ ਬੱਚਿਆਂ ਨੂੰ ਜਾਂ ਨੌਜਵਾਨਾਂ ਨੂੰ ਇੱਕ ਚੰਗੀ ਲਗਨ ਵੱਲ ਤੋਰਿਆ ਹੈ, ਕੀ ਕਹਿਣਾ ਚਾਹੋਗੇ?
ਮੈਂ ਸਮੂਹ ਸੰਗਤਾਂ ਨੂੰ ਇਹ ਬੇਨਤੀ ਕਰਦਾ ਵਾਂ ਕਿ ਜਿਸ ਤਰ੍ਹਾਂ ਪੂਤਨਪੁਰੇ ਦੀ ਸੰਗਤ ਗੁਰਬਾਣੀ, ਬਾਣੀ ਤੇ ਬਾਣੀ ਨਾਲ ਜੁੜ ਰਹੀ ਹੈ, ਸਮੂਹ ਸੰਗਤਾਂ ਇਸੇ ਤਰ੍ਹਾਂ ਹੀ ਖੰਡੇ ਬਾਟੇ ਦੀ ਪਾਹੁਲ ਛਕਣ, ਬਾਣੀ ਤੇ ਬਾਣੀ ਦੇ ਧਾਰਨੀ ਬਣਨ ਤੇ ਇਸੇ ਤਰ੍ਹਾਂ ਹੀ ਗੁਰਮਤਿ ਸਮਾਗਮ ਮਨਾਏ ਜਾਣ।
ਹੋਰ ਪੂਤਨਪੁਰਾ ਇਲਾਕੇ ਦੇ ਵਾਸੀਆਂ ਨੂੰ, ਢਪਈ ਦੇ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ? ਕੋਈ ਇੱਕ ਉਪਦੇਸ਼।
ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਤੇ ਦੂਸਰੀ ਗੱਲ ਮੇਰੀ ਇਹੀ ਹੁੰਦੀ ਹੈ, ਸਮੂਹ ਸੰਗਤਾਂ ਨੂੰ ਖੰਡੇ ਬਾਟੇ ਦੀ ਪਾਹੁਲ ਛਕ ਕੇ ਬਾਣੀ ਤੇ ਬਾਣੀ ਦੇ ਧਾਰਨੀ ਬਣਨ। ਸਾਧ ਸੰਗਤਾਂ ਨੂੰ ਇਹੀ ਬੇਨਤੀ ਮੈਨੂੰ।
ਜਿਸ ਤਰ੍ਹਾਂ ਤੁਸੀਂ ਵੀ ਯੁਵਾ ਪੀੜ੍ਹੀ ਚ ਆਉਂਦੇ ਹੋ ਤੇ ਬਾਬਾ ਲਖਵਿੰਦਰ ਸਿੰਘ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜਿਸ ਤਰ੍ਹਾਂ ਤੁਸੀਂ ਪੁੱਛ ਰਹੇ ਹੋ ਜੀ, ਇਹ ਉਪਰਾਲਾ ਪਹਿਲਾਂ ਕਦੀ ਨਹੀਂ ਵੇਖਣ ਨੂੰ ਮਿਲਿਆ, ਜੋ ਸਾਡੇ ਬਾਬਾ ਜੀ ਲਖਵਿੰਦਰ ਸਿੰਘ ਬਾਬਾ ਜੀ, ਜਿਨ੍ਹਾਂ ਨੇ ਇਹ ਪਹਿਲਾ ਉਪਰਾਲਾ ਕੀਤਾ ਹੈ ਤੇ ਸੰਗਤਾਂ ਇੰਨੀਆਂ ਇੱਥੇ ਅੱਜ ਕੱਲ੍ਹ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ ਸੀ। ਸੰਗਤਾਂ ਨੇ ਹੁੰਮ ਹੁਮਾ ਕੇ ਹਾਜ਼ਰੀਆਂ ਭਰੀਆਂ ਤੇ ਅੱਜ 18 ਨਵੰਬਰ ਦਿਨ ਸੋਮਵਾਰ ਨੂੰ ਗੁਰਮਤਿ ਸਮਾਗਮ ਕਰਾਇਆ ਗਿਆ, ਜਿਸ ਵਿੱਚ ਰਾਗੀ ਢਾਡੀ ਸਾਹਿਬਾਨਾਂ ਨੇ ਹਰਜਸ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਕੋਟਿਨ ਕੋਟ ਧੰਨਵਾਦ ਕਰਦੇ ਹਾਂ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਸਾਨੂੰ ਵੇਖਣ ਨੂੰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।